ਇਸ ਵੇਲੇ ਅਸੀਂ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਾਣੀ ਬਹੁਤ ਤੇਜ਼ੀ ਦੇ ਨਾਲ ਵਹਿ ਰਿਹਾ, ਪਾਣੀ ਬਹੁਤ ਤੇਜ਼ੀ ਦੇ ਨਾਲ ਵਹਿ ਰਿਹਾ, ਕਿਉਂਕਿ ਪੌਂਗ ਡੈਮ ਤੋਂ ਜਿਹੜਾ ਅੱਜ 1,10,000 ਕਿਊਸਿਕ ਪਾਣੀ ਆ ਉਹ ਛੱਡਿਆ ਗਿਆ। ਤੇ ਜੇ ਤਸਵੀਰਾਂ ਤੁਹਾਨੂੰ ਦਿਖਾਈਏ ਜਲੰਧਰ ਦੇ ਕਰੀਬ ਨਜ਼ਦੀਕ ਦੀਆਂ, ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਹਾਈਐਸਟ ਲੈਵਲ ਦੇ ਬਿਲਕੁਲ ਨਜ਼ਦੀਕ ਆ। ਹਾਈਐਸਟ flood ਲੈਵਲ ਜਿਹੜਾ ਆ HFL, ਉਹ ਤੁਸੀਂ ਦੇਖ ਸਕਦੇ ਹੋ। ਜ਼ੂਮ ਕਰਕੇ ਮੈਂ ਚਾਹੂੰਗਾ ਦਰਸ਼ਕਾਂ ਨੂੰ ਦਿਖਾ ਦਿਓ ਨਜ਼ਦੀਕ ਆ ਕੇ। ਮੈਂ ਇੱਕ ਜਿਹੜਾ ਪਾਣੀ ਆ ਉਹ ਸਿਰਫ 2 ਮੀਟਰ ਜਿਹੜਾ ਆ ਉਹ ਦੂਰ ਆ। ਜੇ 1.5 ਤੋਂ 2 ਮੀਟਰ ਜਿਹੜਾ ਪਾਣੀ ਉੱਪਰ ਹੋਰ ਜਾਂਦਾਗਾ ਤਾਂ 227 ਮੀਟਰ ਲਗਭਗ ਜਿਹੜਾ ਪਾਣੀ ਉਹ ਹੋ ਜਾਊਗਾ ਤੇ ਤਕਰੀਬਨ 2 ਮੀਟਰ ਦੂਰ ਆ ਜਿਹੜਾ flood ਲੈਵਲ ਤੋਂ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, flood ਲੈਵਲ ਤੋਂ ਦੂਰ ਆ, ਪਰ ਫਿਰ ਵੀ ਆਸ-ਪਾਸ ਦੇ ਜਿਹੜੇ ਪਿੰਡਾਂ ਤੋਂ ਜਿਹੜਾ ਪਾਣੀ ਆ ਉਹ ਨਹੀਂ ਨਿਕਲ ਰਿਹਾ ਹੈਗਾ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਾਣੀ ਪਹੁੰਚਿਆ ਹੋਇਆ ਹੈਗਾ। ਫਸਲਾਂ ਜਿਹੜੀਆਂ ਨਜ਼ਦੀਕ ਨੇ ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ। ਪਰ Kapurthala ਵੀ ਅਲਰਟ ਦੇ ਉੱਤੇ ਆ। Kapurthala ਦੇ ਨਾਲ ਨਾਲ ਢਿਲਵਾਂ ਦੇ ਇਲਾਕੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ। ਧੁੱਸੀ ਬੰਨ ਜਿਹੜਾ ਕਿਹਾ ਜਾ ਰਿਹਾ ਕਿ ਉਹ ਆਪਸ ਦੇ ਵਿੱਚੋਂ ਜਿਹੜਾ ਆ ਉਹ ਸਿਮ ਰਿਹਾਗਾ ਤੇ ਟੁੱਟਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ। ਹਾਲਾਂਕਿ ਰੈਸਕਿਊ ਜਿਹੜੀਆਂ ਟੀਮਾਂ ਨੇ ਉਹ ਮੌਕੇ ਦੇ ਉੱਤੇ ਤਾਇਨਾਤ ਨੇ, Kapurthala ਜ਼ਿਲ੍ਹੇ ਦੇ ਵਿੱਚ ਤਾਇਨਾਤ ਕੀਤੀਆਂ ਗਈਆਂ ਨੇ। ਅਫਵਾਹਾਂ ਫੈਲਾਉਣ ਤੋਂ ਵੀ ਜਿਹੜਾ ਆ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਅਫਵਾਹਾਂ ਨਾ ਫੈਲਾਈਆਂ ਜਾਣ। ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਸੁਚੇਤ ਰਹੋ, ਸਾਰੇ ਜਣੇ ਇਕੱਤਰ ਹੋ ਕੇ ਰਹੋ ਤਾਂ ਜੋ ਜਿਹੜੀ ਕੁਦਰਤੀ ਆਫਤ ਨੂੰ ਜਿਹੜਾ ਨਜਿੱਠਿਆ ਜਾ ਸਕੇ। ਪਰ ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਇਹ ਆਫਤ ਕੁਦਰਤੀ ਨਹੀਂ ਆ। 2 ਸਾਲ ਪਹਿਲਾਂ ਵੀ ਪਾਣੀ ਇਸੇ ਤਰੀਕੇ ਨਾਲ ਆਉਂਦਾ ਹੈ, 2 ਸਾਲ ਬਾਅਦ ਫੇਰ ਇਸੇ ਤਰੀਕੇ ਨਾਲ ਪਾਣੀ ਆਉਂਦਾ ਹੈ। 2019 ਦੇ ਵਿੱਚ ਵੀ ਪਾਣੀ ਆਇਆ ਸੀ, ਸੁਲਤਾਨਪੁਰ ਦੇ ਇਲਾਕੇ 'ਚ ਪਾਣੀ ਆਇਆ ਸੀ। ਪਰ ਇਸ ਵਾਰ ਜਿਸ ਤਰੀਕੇ ਦੇ ਨਾਲ ਜਿਹੜੇ ਬੰਨ ਟੁੱਟਦੇ ਨਜ਼ਰ ਆ ਰਹੇ ਨੇ, ਤਾਂ ਬੰਨ ਲਗਾਤਾਰ ਟੁੱਟ ਰਹੇ ਨੇ। ਤੁਸੀਂ ਤਸਵੀਰਾਂ ਇੱਕ ਵਾਰ ਮੈਂ ਚਾਹੂੰਗਾ ਮੈਂ ਇੱਕ ਦਿਖਾ ਦਿੱਤੀਆਂ ਜਾਣ ਸਾਡੇ ਦਰਸ਼ਕਾਂ ਨੂੰ ਜ਼ੂਮ ਕਰਕੇ, ਜਿਹੜੀਆਂ ਇਹ ਤਸਵੀਰਾਂ ਤੁਸੀਂ ਜ਼ਰੂਰ ਦਿਖਾ ਦਿਓ। ਧੁੱਸੀ ਬੰਨ ਵੀ ਕਿਤੇ ਨਾ ਕਿਤੇ ਟੁੱਟ ਸਕਦਾ ਹੈਗਾ, ਕਿਉਂਕਿ ਆਪਸ ਦੇ ਵਿੱਚ ਜਿਹੜੀ ਆ ਕਿਹਾ ਜਾ ਰਿਹਾ ਕਿ ਤੇੜ ਆ ਚੁੱਕੀ ਹੈ, ਸਿਮ ਰਿਹਾ ਹੈਗਾ। ਤੇ ਹਾਲਾਂਕਿ ਜਿਹੜਾ ਮਹਿਦੀਪੁਰ ਜਿਹੜਾ ਬੰਨ ਹੈ ਉਹ ਟੁੱਟ ਚੁੱਕਿਆ ਹੈਗਾ। ਮਹਿਦੀਪੁਰ ਬੰਨ ਜਿਹੜਾ ਆ ਉਹ ਵੀ ਟੁੱਟ ਚੁੱਕਿਆ ਤੇ ਪਾਕਿਸਤਾਨ ਦੇ ਏਰੀਏ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਗਿਆ ਗਿਆ। ਕਰਤਾਰਪੁਰ ਸਾਹਿਬ ਕੋਰੀਡੋਰ ਤੁਸੀਂ ਦੇਖਿਆ, ਉਹ ਵੀ ਜਿਹੜਾ ਆ ਪੂਰੇ ਜਿਹੜਾ ਆ 8 ਤੋਂ 10 ਫੁੱਟ ਜਿਹੜਾ ਕਰਤਾਰਪੁਰ ਸਾਹਿਬ ਗੁਰੂ ਘਰ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਰਾਵੀ ਦੇ ਨਾਲ, ਕਿਉਂਕਿ ਕਰਤਾਰਪੁਰ ਸਾਹਿਬ ਲੱਗਦਾ ਹੈਗਾ, ਕਰਤਾਰਪੁਰ ਸਾਹਿਬ ਕੋਰੀਡੋਰ ਲੱਗਦਾ। dera baba nanak ਦੇ ਇਲਾਕੇ ਦੇ ਵਿੱਚ ਵੀ ਪਾਣੀ ਹੈ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਪਾਣੀ ਹੈ, ਢਿਲਵਾਂ ਦੇ ਇਲਾਕੇ 'ਚ ਵੀ ਪਾਣੀ ਹੈ, sultanpur lodhi ਦੇ ਵਿੱਚ ਵੀ ਪਾਣੀ ਜਿਹੜਾ ਆ ਉਹ ਨਜ਼ਰ ਆ ਰਿਹਾ, ਕਿਉਂਕਿ ਮਾਧੋਪੁਰ ਜਿਹੜਾ ਆ ਮਾਧੋਪੁਰ ਹੈਡਵਰਕਸ ਵੀ ਉੱਥੇ ਵੀ ਜਿਹੜਾ ਆ ਪਾਣੀ ਬਹੁਤ ਭਰ ਚੁੱਕਿਆ ਗਿਆ। ਉਹ ਬੰਨ ਵੀ ਜਿਹੜਾ ਟੁੱਟਿਆ ਗਿਆ। ਉੱਥੇ ਵੀ ਜਿਹੜੀ ਰਾਹਤ ਕਾਰਜਾਂ ਦੇ ਲਈ ਟੀਮਾਂ ਪਹੁੰਚ ਰਹੀਆਂ ਨੇ, ਪਰ ਉੱਥੇ ਤੱਕ ਜਿਹੜੀ ਆ ਘੱਟ ਪਹੁੰਚ ਹੋ ਚੁੱਕੀ ਹੈ। ਸੰਪਰਕ ਸਾਡਾ ਉਹਨਾਂ ਦੇ ਨਾਲ ਹੋਇਆ ਸੀ, ਉੱਥੋਂ ਦੇ ਵਸਨੀਕਾਂ ਦੇ ਨਾਲ, ਉੱਥੋਂ ਦੀ ਜਿਹੜੀ ਸੰਗਤ ਹੈ ਉੱਥੋਂ ਜਿਹੜਾ ਫੋਨ ਕਾਲਸ ਵੀ ਆਈਆਂ, ਉਹਨਾਂ ਦੇ ਨਾਲ ਸੰਪਰਕ ਵੀ ਹੋਇਆ। ਉੱਥੇ ਰਾਹਤ ਟੀਮਾਂ ਜਿਹੜੀਆਂ ਘੱਟ ਪਹੁੰਚੀਆਂ ਨੇ। ਪਰ ਦੂਜੇ ਪਾਸੇ ਮਖੂ ਦੇ ਵਿੱਚ, sultanpur lodhi ਦੇ ਵਿੱਚ ਚਾਹੇ ਪੋਲੀਟੀਕਲ ਪਾਰਟੀਆਂ ਹੋਣ, ਚਾਹੇ ਸਰਕਾਰ ਹੋਵੇ, ਚਾਹੇ ਖਾਲਸਾ ਏਡ ਦੀ ਟੀਮ ਹੋਵੇ, ਚਾਹੇ SGPC ਹੋਵੇ ਜਾਂ ਹੋਰ ਜਿਹੜੇ ਵੀ ਰੈਸਕਿਊ 'ਚ ਲੱਗੇ ਹੋਏ ਨੇ, ਪਹੁੰਚੇ ਹੋਏ ਨੇ, ਆਰਮੀ ਵੀ ਪਹੁੰਚੀ ਹੋਈ ਹੈ, ਰੈਸਕਿਊ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ। ਪਰ ਬਿਆਸ ਦੇ ਵਿੱਚ ਅੱਜ ਪਾਣੀ ਛੱਡਿਆ ਗਿਆ, 1,10,000 ਕਿਊਸਿਕ ਪਾਣੀ ਛੱਡਿਆ ਗਿਆ। ਤੇ ਤੁਸੀਂ ਤਸਵੀਰਾਂ ਜਿਹੜੀਆਂ ਪਿੱਛੋਂ ਦੀਆਂ ਦੇਖ ਸਕਦੇ ਹੋ, ਉਹ ਸਾਹਮਣੇ ਜਿਹੜੇ ਸਾਈਨ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਉਹ ਸਾਹਮਣੇ ਸਾਈਨ ਨਜ਼ਰ ਆ ਰਹੇ ਹੋਣਗੇ ਹਾਈਐਸਟ flood ਲੈਵਲ ਦੇ, ਹਾਈਐਸਟ flood ਲੈਵਲ ਉੱਥੇ ਲਿਖਿਆ ਹੋਊਗਾ, ਤੁਹਾਨੂੰ ਨਜ਼ਰ ਆ ਰਿਹਾ ਤਾਂ ਜ਼ੂਮ ਕਰਕੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਦੂਰ ਜਿਹੜਾ ਇਸ ਵੇਲੇ ਅਸੀਂ ਖੜੇ ਹਾਂ, ਸ਼ਾਇਦ ਤੁਹਾਨੂੰ ਨਜ਼ਰ ਨਾ ਆ ਰਿਹਾ ਹੋਵੇ, ਪਰ ਨੰਬਰ ਜਿਹੜੇ ਤੁਹਾਨੂੰ ਉੱਥੇ ਸ਼ਾਇਦ ਅੰਕਿਤ ਹੁੰਦੇ ਨਜ਼ਰ ਆ ਰਹੇ ਹੋਣਗੇ, ਉਹ ਹਾਈਐਸਟ flood ਲੈਵਲ, ਜਿੱਥੋਂ flood ਦਾ ਅੰਦਾਜ਼ਾ ਲਾਇਆ ਜਾਂਦਾ ਹੈ, ਪਾਣੀ ਕਿੰਨੇ ਵਹਾਅ ਦੇ ਨਾਲ ਵਹਿ ਰਿਹਾ ਤੇ ਪਾਣੀ ਕਿੰਨੇ ਫੁੱਟ ਤੱਕ ਵਹਿ ਰਿਹਾ ਹੈਗਾ, ਉਹ ਨਜ਼ਰ ਆ ਰਿਹਾ ਹੋਊਗਾ। ਅਸੀਂ ਕੰਢੇ ਦੇ ਉੱਤੇ ਬਿਲਕੁਲ ਖੜੇ ਹਾਂ, ਇੱਥੋਂ ਪਾਣੀ ਜਿਹੜਾ ਆ 4-4, 5-5 ਫੁੱਟ ਹੈ। ਜੇ ਅੱਗੇ ਜਾਂਦੇ ਆ, ਅੱਗੇ 10-10, 15-15, 20-20 ਫੁੱਟ ਦੇ ਉੱਤੇ ਪਾਣੀ ਜਿਹੜਾ ਆ ਉਹ ਵਗ ਰਿਹਾ ਹੈ। ਆਪ ਜਿਹੜੇ ਰਾਹਗੀਰ ਵੀ ਗੁਜ਼ਰ ਰਹੇ ਨੇ ਬਿਆਸ ਦੇ ਉੱਤੋਂ ਦੀ, ਉਹ ਵੀ ਖੜ ਕੇ ਜਿਹੜਾ ਆ ਉਹ ਦੇਖ ਰਹੇ ਨੇ, ਕਿਉਂਕਿ ਪਾਣੀ ਅੱਗੇ ਇੰਨੇ ਫਲੋ ਦੇ ਨਾਲ ਨਹੀਂ ਆਉਂਦਾਗਾ। ਅੱਜ ਜਿਹੜਾ 1,10,000 ਕਿਊਸਿਕ ਪਾਣੀ ਪੌਂਗ ਡੈਮ ਤੋਂ ਛੱਡਿਆ ਵੀ ਗਿਆ ਤੇ ਇੱਥੇ ਵੀ ਹਾਈਐਸਟ flood ਲੈਵਲ ਜਿਹੜਾ ਆ ਤਕਰੀਬਨ ਸਿਰਫ ਜਿਹੜਾ ਆ 2 ਮੀਟਰ ਜੇ ਪਾਣੀ ਹੋਰ ਉੱਚਾ ਹੁੰਦਾ ਤਾਂ punjab ਦੇ ਕਈ ਪਿੰਡ ਜਿਹੜੇ ਆ ਹੋਰ ਉਹ ਡੁੱਬ ਸਕਦੇ ਨੇ। ਸੋ ਸਾਰੇ ਅਰਦਾਸ ਕਰ ਰਹੇ ਨੇ ਕਿ ਇਸ ਮੁਸੀਬਤ ਦੇ ਵਿੱਚੋਂ punjab ਨਿਕਲੇ। punjab ਦੇ ਲਈ ਸਾਰੇ ਅਰਦਾਸ ਕਰ ਰਹੇ ਨੇ। ਜਿਹੜੇ ਬਾਹਰ ਬੈਠੇ Punjabi ਨੇ ਉਹ ਵੀ ਜਿਹੜੇ ਅਰਦਾਸ ਕਰ ਰਹੇ ਆ, ਜਿਹੜੇ ਇੱਥੇ Punjabi ਨੇ ਉਹ ਵੀ ਜਿਹੜਾ ਅਰਦਾਸ ਕਰ ਰਹੇ ਆ। ਸਾਰੇ ਰਾਹਤ ਕਾਰਜਾਂ ਦੇ ਵਿੱਚ ਵੀ ਲੱਗੇ ਹੋਏ ਆ। ਪਰ ਜਿਹੜੀਆਂ ਅੱਜ ਦੀਆਂ ਬਿਆਸ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਜਿਹੜਾ 2 ਮੀਟਰ ਤਕਰੀਬਨ ਜਿਹੜਾ ਪਾਣੀ ਰਹਿ ਚੁੱਕਿਆ। ਜੇ 2 ਮੀਟਰ ਹੋਰ ਪਾਣੀ ਵੱਧਦਾ ਤਾਂ punjab ਦੇ ਜਿਹੜੇ ਹਾਲਾਤ ਆ ਹੋਰ ਵੀ ਜਿਹੜੇ ਆ ਉਹ ਮਾੜੇ ਹੋ ਸਕਦੇ ਆ। ਸੋ ਸਾਰੇ ਇਕਜੁੱਟ ਹੋ ਕੇ ਜਿਹੜਾ ਆ ਇਹਨਾਂ ਰਾਹਤ ਕਾਰਜਾਂ ਦੇ ਲਈ, ਚਾਹੇ ਇਸ ਕੁਦਰਤੀ ਆਫਤ ਦੇ ਲਈ ਜਿਹੜਾ ਆ ਉਹ ਲੜ ਸਕੀਏ, ਇਕੱਠੇ ਹੋ ਸਕੀਏ, ਆਪਸ ਦੇ ਵਿੱਚ ਮਿਲ ਕੇ ਜਿਹੜਾ ਇਸ ਮੁਸੀਬਤ ਦੇ ਨਾਲ ਨਜਿੱਠਿਆ ਜਾਵੇ। ਇਹ ਐਡਵਾਈਜ਼ਰੀ ਵੀ ਲਗਾਤਾਰ ਜਿਹੜੀ ਆ ਉਹ ਜਾਰੀ ਹੋ ਰਹੀ ਹੈ। ਕੈਮਰਾਮੈਨ ਮਹਿਕਦੀਪ ਸਿੰਘ ਦੇ ਨਾਲ ਮੈਂ ਸਿਮਰਨਜੀਤ ਸਿੰਘ ਕੋਟਕਪੂਰਾ, Blunt Voice.